ਧਰਮ ਇਨਸਾਨ ਲਈ ਹੈ ਕੀ ਆ ਇਨਸਾਨ ਧਰਮ ਲਈ?
ਧਰਮ ਇਨਸਾਨ ਵਾਸਤੇ ਆ।
ਕਦੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲੀ ਹੈ ਜੀ?
ਨਹੀਂ, ਬਹੁਤ ਘੱਟ।
ਅੱਛਾ ਜੀ।
ਜਿੰਨੀ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲ ਰਹੀ, ਸੰਭਾਲਿਆ ਨਹੀਂ ਜਾ ਰਿਹਾ।
ਓਹੋ।
ਜੇ ਕੋਈ ਨਿੱਕਾ ਮੋਟਾ ਉੱਥੇ ਕਲਾਕਾਰ ਆ ਗਿਆ, ਉੱਥੇ ਮੀਡੀਆ ਸਾਰਾ ਆ ਜਾਣਾ, ਉੱਥੇ ਉਹਨਾਂ ਨੂੰ ਸਰੋਪੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਦਿੱਤੇ ਜਾਣੇ ਆ।
ਬਿਲਕੁਲ।
ਸਿੱਖ ਪੰਥ ਦੇ ਸਭ ਤੋਂ ਵੱਡੇ ਢਾਡੀ, ਢਾਡੀਆਂ ਦੇ ਪਿਤਾਮਾ ਗਿਆਨੀ ਸੋਹਣ ਸਿੰਘ ਜੀ ਸੀਤਲ। ਤੇ ਤੁਸੀਂ ਹੈਰਾਨ ਹੋਵੋਗੇ, ਲੁਧਿਆਣੇ ਉਹ ਰਹਿੰਦੇ ਸੀ।
ਹੂੰ ਹੂੰ
ਜਿੱਦਣ ਉਹਨਾਂ ਦੀ ਡੈਥ ਹੁੰਦੀ ਆ, ਉੱਥੇ ਕੋਈ ਧਾਰਮਿਕ ਆਗੂ, ਕੋਈ ਸ਼੍ਰੋਮਣੀ ਕਮੇਟੀ ਮੈਂਬਰ, ਕੋਈ ਲੀਡਰ ਨਹੀਂ ਗਿਆ। ਬਹੁਤ ਜ਼ਿਆਦਾ ਇਤਿਹਾਸ ਖੋਜਣਾ ਪੈਂਦਾ, ਪੜ੍ਹਨਾ ਪੈਂਦਾ, ਫਿਰ ਕਵਿਤਾ ਲਿਖਾਂਗੇ, ਕਵਿਤਾ ਯਾਦ ਕਰਾਂਗੇ, ਉਹਨੂੰ ਗਾਵਾਂਗੇ, ਫੇਰ ਕਿਤੇ ਜਾ ਕੇ ਮਤਲਬ ਸਾਡੀ ਕਿਤੇ ਗੱਲ ਬਣਦੀ ਆ।
ਬਿਲਕੁਲ ਜੀ,
ਉਹ ਉਮਰਾਂ ਲੰਘ ਕੇ 40 50 50 ਸਾਲ ਲਾ ਕੇ ਫਿਰ ਗੱਲ ਬਣਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਸਾਡੇ Vichar Manch ਦੇ ਵਿਹੜੇ ਅੱਜ ਉਹ ਸ਼ਖਸੀਅਤਾਂ ਆਈਆਂ ਜੀ ਜਿਨ੍ਹਾਂ ਦੀ punjab ਨੂੰ ਬਹੁਤ ਜ਼ਿਆਦਾ ਦੇਣ ਹੈ। ਦੋਸਤੋ, ਤੁਹਾਨੂੰ ਵੀ ਪਤਾ ਹੈ ਕੋਈ ਕੌਮ ਉਦੋਂ ਤੱਕ ਤਰੱਕੀ ਨਹੀਂ ਕਰ ਸਕਦੀ, ਉਦੋਂ ਤੱਕ ਅੱਗੇ ਨਹੀਂ ਵੱਧ ਸਕਦੀ ਜਦੋਂ ਤੱਕ ਉਸ ਕੌਮ ਦਾ ਇਤਿਹਾਸ ਸਾਨੂੰ ਨਾ ਪਤਾ ਹੋਵੇ। ਤੇ ਅੱਜ ਦੇ ਪ੍ਰੋਗਰਾਮ 'ਚ ਜ਼ਿਕਰ ਕਰਾਂਗੇ ਜੀ ਇਤਿਹਾਸ ਦਾ, ਤੇ ਇਤਿਹਾਸ ਦੀ ਸਭ ਤੋਂ ਵਧੀਆ ਜਾਣਕਾਰੀ ਦਿੰਦੇ ਆ ਜੀ ਕਵੀਸ਼ਰੀ। ਕਵੀਸ਼ਰੀ ਆਪਣੇ ਸਮਾਜ ਦਾ ਇੱਕ ਬਹੁਤ ਵਧੀਆ ਅੰਗ ਹੈ ਜੀ। ਤੇ ਅੱਜ ਸਾਡੇ ਜਿਹੜੇ ਸਟੂਡੀਓ ਪਹੁੰਚੇ ਨੇ ਜੀ, ਜਿਹੜੇ ਕਵੀਸ਼ਰੀ ਸੀਗੇ ਜੀ ਸਵਰਗੀ ਜੋਗਾ ਸਿੰਘ ਜੋਗੀ, ਤੇ ਅੱਜ ਉਹਨਾਂ ਦੀ ਟੀਮ ਆਪਣੇ ਐਡੀਲੇਡ ਪਹੁੰਚੀ ਹੈ ਜੀ। ਐਡੀਲੇਡ ਵਾਲੇ ਬੜੇ ਕਰਮਾਂ ਵਾਲੇ ਆ ਆਪਾਂ, ਅੱਜ ਆਪਾਂ ਨੂੰ ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲ ਰਹੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਵਾਗਤ ਹੈ ਤੁਹਾਡਾ Vichar Manch ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ, ਧੰਨਵਾਦ ਜੀ।
ਤੇ ਬਾਬਾ ਜੀ, ਅੱਜ ਮੈਂ ਤੁਹਾਨੂੰ ਕੁਝ ਕੁ ਕੁਐਸਚਨ ਪੁੱਟ ਕਰੂੰਗਾ ਜੀ ਕਵੀਸ਼ਰੀ ਬਾਰੇ।
ਹਾਂਜੀ।
ਮੇਰਾ ਪਹਿਲਾ ਕੁਐਸਚਨ ਇਹੀ ਹੋਊਗਾ ਜੀ, ਕਵੀਸ਼ਰੀ ਕੀ ਹੈ?
ਹਾਂਜੀ।
ਤਾਂ ਸਾਡੇ ਦੇਖਣ ਵਾਲਿਆਂ ਨੂੰ ਇਹ ਜਾਣਕਾਰੀ ਦਿਓ ਕਿ ਕਵੀਸ਼ਰੀ ਕੀ ਹੈ ਜੀ।
ਕਵੀਸ਼ਰੀ ਬਿਨਾਂ ਸਾਜ਼ਾਂ ਤੋਂ ਸੰਗੀਤ ਆ।
ਹਾਂਜੀ।
ਇੱਕ ਵੰਨਗੀ ਆ ਕਲਾਕਾਰੀ ਦੀ।
ਕਲਾਕਾਰੀ ਦੀ।
ਜਿਵੇਂ ਬਾਕੀ ਕਲਾਕਾਰ ਸਾਜ਼ਾਂ ਨਾਲ ਗਾਉਂਦੇ ਆ, ਗੁਰਬਾਣੀ ਦਾ ਕੀਰਤਨ ਹੁੰਦਾ ਹਾਰਮੋਨੀਅਮ ਦੇ ਨਾਲ, ਢਾਡੀ ਜਿਹੜੇ ਆ ਢੱਡ ਸਰੰਗੀ ਦੇ ਨਾਲ ਗਾਉਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਕਵੀਸ਼ਰੀ ਵਿੱਚ ਕੋਈ ਸਾਜ਼ ਨਹੀਂ, ਇਹਨਾਂ ਦੀ ਆਵਾਜ਼ ਵਿੱਚੋਂ ਹੀ ਸਾਜ਼ ਕਿਸਮ ਦੇ ਪੈਦਾ ਹੁੰਦੇ ਆ।
ਹਾਂਜੀ।
ਤੇ ਛੰਦਾਬੰਦੀ ਦੇ ਆਧਾਰ ਤੇ ਹੈ ਕਵੀਸ਼ਰੀ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਜ਼ਿਆਦਾ ਛੰਦਾਂ ਦੀ ਰਚਨਾ ਕੀਤੀ, ਇਸੇ ਤਰ੍ਹਾਂ ਕਵੀਸ਼ਰੀ ਜਿਹੜੀ ਹੈ ਉਹ ਛੰਦਾਬੰਦੀ ਵਿੱਚ ਗਾਈ ਜਾਂਦੀ ਹੈ।
ਕਵੀਸ਼ਰੀ ਠੀਕ ਹੈ। ਹਾਂਜੀ। ਹਾਂਜੀ।
ਇਹਦਾ ਗਾਉਣ ਦਾ ਤਰੀਕਾ ਆਮ ਤੌਰ ਤੇ ਵੈਸੇ ਇੱਕ ਬੰਦਾ ਅੱਗੇ ਗਾਉਂਦਾ ਤੇ ਇੱਕ ਬੰਦਾ ਪਿੱਛੇ, ਜਾਂ ਪਿੱਛੇ ਜੋੜੀ ਗਾਉਂਦੀ ਹੈ।
ਹਾਂਜੀ। ਹਾਂਜੀ।
ਆਮ ਤੌਰ ਤੇ ਜੋੜੀ ਵੈਸੇ ਗਾਉਂਦੀ ਹੈ।
ਇੱਕ ਆਗੂ ਬੰਦਾ ਗਾਉਂਦਾ, ਇੱਕ ਉਹਦੇ ਪਿੱਛੇ ਗਾਉਂਦੇ ਆ, ਤੇ ਇੱਕ ਵਿਆਖਿਆ ਕਰਨ ਵਾਲਾ ਜਿਹੜਾ ਮੇਨ ਜਿਹੜਾ ਮੁਖੀ ਆ, ਉਹ ਆਪਾਂ ਕਿਹੜਾ ਇਤਿਹਾਸ ਕਹਿ ਰਹੇ ਹਾਂ ਉਹਦੀ ਭੂਮਿਕਾ ਉਹ ਦੱਸਦਾ।
ਹਾਂਜੀ। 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 ਬਿਲਕੁਲ ਜੀ, ਬਿਲਕੁਲ। ਵਾਹ ਜੀ ਵਾਹ। ਬਾਬਾ ਜੀ, ਤੁਸੀਂ ਬਹੁਤ ਸੋਹਣਾ ਐਕਸਪਲੇਨ ਕੀਤਾ। ਬਾਬਾ ਜੀ, ਮੇਰਾ ਇੱਕ ਮੈਨੂੰ ਨਾ ਕਾਫੀ ਵਾਰ ਸੁਣਨ ਨੂੰ ਮਿਲਿਆ ਕਿ ਬੜੇ ਸਾਰੇ ਸਿੰਗਰ ਨਾ ਸਿੰਗਿੰਗ 'ਚ ਆਉਣ ਤੋਂ ਪਹਿਲਾਂ ਤਾਂ ਉਹ ਵੀ ਕਵੀਸ਼ਰੀ ਸੀਗੇ, ਤਾਂ ਇੱਦਾਂ ਦਾ ਕੀ ਹਾਲਾਤ ਬਣੇ, ਕੀ ਪ੍ਰੋਬਲਮਸ ਆਈਆਂ ਕਿ ਉਹ ਕਵੀਸ਼ਰੀ ਛੱਡ ਕੇ ਉਹ ਸਿੰਗਰ ਬਣ ਗਏ ਜੀ? ਮੈਂ ਕਿਸੇ ਦਾ ਨਾਂ ਤਾਂ ਨਹੀਂ ਲਊਂਗਾ, ਅਤੇ ਮੈਨੂੰ ਦੱਸੋ ਜੀ ਕੀ ਚੱਕਰ ਹੈ ਕਿ ਉਹ ਸਿੰਗਰ ਕਵੀਸ਼ਰੀ ਤੋਂ ਸਿੰਗਰ ਕਿਉਂ ਬਣ ਗਏ?
ਇਹਦਾ ਵੱਡਾ ਕਾਰਨ ਇਹ ਆ ਵੀ ਇਹ ਜਿਵੇਂ ਕਵੀਸ਼ਰੀ ਆ ਜਾਂ ਢਾਡੀ ਆ ਜਾਂ ਕੀਰਤਨੀ ਜਨਾਂ ਦਾ ਤੁਸੀਂ ਜ਼ਿਕਰ ਕੀਤਾ ਵੀ ਕੁਝ ਬੰਦੇ ਚਲੇ ਗਏ ਛੱਡ ਕੇ ਉੱਧਰ।
ਹਾਂਜੀ।
ਸਾਡਾ ਸੰਬੰਧ ਹੈ ਧਰਮ ਦੇ ਨਾਲ, ਧਾਰਮਿਕ ਸਥਾਨਾਂ 'ਤੇ ਅਸੀਂ ਗਾਉਣਾ, ਅਤੇ ਧਾਰਮਿਕ ਸਥਾਨਾਂ 'ਤੇ ਓਨਾ ਮਾਣ ਸਤਿਕਾਰ ਇਹਨਾਂ ਨੂੰ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ।
ਹਾਂਜੀ। ਹਾਂ। ਹਾਂਜੀ।
ਅਤੇ ਇਸ ਕਰਕੇ ਕੁਝ ਲੋਕਾਂ ਦਾ ਅਪਮਾਨ ਵੀ ਹੋਇਆ,
ਹਾਂ।
ਬੇਕਦਰੀ ਹੋਈ।
ਹਾਂਜੀ।
ਕੁਝ ਸਿਆਸਤ ਨੇ ਵੀ ਕੁਝ ਐਸਾ ਧਾਰਮਿਕ ਸਥਾਨਾਂ 'ਤੇ ਗਲਬਾ, ਉਹਨਾਂ ਨੇ ਵੀ ਇਹਨਾਂ ਨੂੰ ਜ਼ਿਆਦਾ ਕਦਰ ਨਹੀਂ ਵੀ ਇਹਨਾਂ ਲੋਕਾਂ ਦੀ, ਵੀ ਇਹ ਇੱਕ ਕੌਮ ਦਾ ਵੱਡਾ ਅੰਗ ਹੈ, ਧਰਮ ਨੂੰ ਸੰਭਾਲਣ ਵਾਲੇ ਬੰਦੇ ਹਨ, ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ।
ਹਾਂਜੀ। ਹਾਂ। ਬਿਲਕੁਲ ਜੀ, ਬਿਲਕੁਲ।
ਇਹਨਾਂ ਦੀ ਅਣਗਹਿਲੀ ਕਾਰਨ, ਅੱਖੋਂ ਪਰੋਖੇ ਕਰਨ, ਅਤੇ ਫਿਰ ਲੋਕ ਉੱਧਰ ਕਲਾਕਾਰੀ ਵੱਲ ਚਲੇ ਗਏ। ਇੱਕ ਉੱਧਰ ਪੈਸਾ ਜ਼ਿਆਦਾ ਜੀ, ਚਮਕ ਦਮਕ ਜ਼ਿਆਦੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਫਿਰ ਸਾਡਾ ਮੀਡੀਆ, ਰਾਜਨੀਤੀ, ਇਹ ਸਾਰੇ ਮਤਲਬ ਕਲਾਕਾਰਾਂ ਦੇ ਦੁਆਲੇ ਤੋਂ ਘੁੰਮਣਗੇ।
ਹਾਂ। ਹਾਂ। ਹਾਂਜੀ।
ਜੇ ਕੋਈ ਧਾਰਮਿਕ ਹੁੰਦਾ ਹੋਵੇ ਤਾਂ ਉਹਦਾ ਉਹਨੇ ਜਿੱਥੇ ਮਰਜ਼ੀ ਕੋਈ ਚਲਾ ਜਾਵੇ, ਇਹ ਉਹਦੀ ਪੁੱਛ ਪੜਤਾਲ ਨਹੀਂ।
ਹਾਂਜੀ। ਹਾਂਜੀ।
ਮੈਂ ਕਈ ਵਾਰ ਮਿਸਾਲ ਦਿੰਦਾ, ਅੱਗੇ ਵੀ ਕਈ ਵਾਰ ਕਿਹਾ,
ਹਾਂਜੀ।
ਸ੍ਰੀ ਹਰਿਮੰਦਰ ਸਾਹਿਬ ਆ, ਉਹਦੇ ਦਰਸ਼ਨ ਕਰਨ ਵਾਸਤੇ ਕੋਈ ਧਾਰਮਿਕ ਬੰਦਾ ਜਾਂਦਾ, ਜਿਵੇਂ ਮਸਕੀਨ ਸਾਹਿਬ ਸੀ, ਜਾਂ ਢਾਡੀਆਂ ਵਿੱਚੋਂ ਗਿਆਨੀ ਸੋਹਣ ਸਿੰਘ ਜੀ ਸੀਤਲ, ਕਵੀਸ਼ਰਾਂ ਵਿੱਚੋਂ ਗਿਆਨੀ ਜੋਗਾ ਸਿੰਘ ਜੀ ਜੋਗੀ, ਜਾਂ ਕੀਰਤਨੀ ਵਿੱਚੋਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ।
ਹੂੰ। ਹਾਂਜੀ। ਹਾਂਜੀ। ਹਾਂਜੀ।
ਮਤਲਬ ਵੈਸੇ ਤੇ ਜਿਹੜਾ ਜਾਂਦਾ ਵਾ ਬੰਦਾ ਉੱਥੇ ਸ਼ਰਧਾ ਨਾਲ ਜਾਂਦਾ, ਐਸੀ ਤੇ ਕੋਈ ਭਾਵਨਾ ਹੁੰਦੀ ਨਹੀਂ ਆਪਣਾ ਵਿਖਾਵਾ ਪ੍ਰਗਟਾਵਾ ਕਰਨ ਦਾ, ਆਪਣੀ ਹਉਮੈ ਵਿਖਾਉਣ ਦਾ।
ਨਹੀਂ। ਹਾਂਜੀ।
ਪਰ ਇਹ ਚਲੇ ਜਾਣ, ਮੀਡੀਏ ਨੂੰ ਕੋਈ ਸਰਦਰਦੀ ਨਹੀਂ, ਕੌਣ ਇੱਥੇ ਆਇਆ, ਕੌਣ ਮੱਥਾ ਟੇਕ ਹੈ, ਕੋਈ ਗੱਲ ਨਹੀਂ।
ਹਾਂ।
ਜੇ ਕੋਈ ਨਿੱਕਾ ਮੋਟਾ ਉੱਥੇ ਕਲਾਕਾਰ ਆ ਗਿਆ, ਉੱਥੇ ਮੀਡੀਆ ਸਾਰਾ ਆ ਜਾਣਾ, ਉੱਥੇ ਉਹਨਾਂ ਨੂੰ ਸਰੋਪੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਦਿੱਤੇ ਜਾਣੇ ਆ।
ਹੂੰ। ਬਿਲਕੁਲ। ਹਾਂਜੀ।
ਹਾਂਜੀ, ਉਹ ਅਖਬਾਰਾਂ ਵਿੱਚ ਹੀ ਉਹਨਾਂ ਦੀ ਚਰਚਾ ਹੋਣੀ ਆ। ਫਿਰ ਐਸੇ ਕੁਝ ਕਾਰਨ ਹਨ ਜਿਨ੍ਹਾਂ ਕਰਕੇ ਫਿਰ ਕਈ ਲੋਕ ਕਹਿੰਦੇ ਵੀ ਇਹਦੇ 'ਚ ਮਿਹਨਤ ਜ਼ਿਆਦਾ, ਸਾਨੂੰ ਬਹੁਤ ਜ਼ਿਆਦਾ ਇਤਿਹਾਸ ਖੋਜਣਾ ਪੈਂਦਾ, ਪੜ੍ਹਨਾ ਪੈਂਦਾ, ਫਿਰ ਕਵਿਤਾ ਲਿਖਾਂਗੇ, ਕਵਿਤਾ ਯਾਦ ਕਰਾਂਗੇ, ਉਹਨੂੰ ਗਾਵਾਂਗੇ, ਫੇਰ ਕਿਤੇ ਜਾ ਕੇ ਮਤਲਬ ਸਾਡੀ ਕਿਤੇ ਗੱਲ ਬਣਦੀ ਆ। ਉਹ ਉਮਰਾਂ ਲੰਘ ਕੇ 40 50 50 ਸਾਲ ਲਾ ਕੇ ਫਿਰ ਗੱਲ ਬਣਦੀ ਆ।
ਬਿਲਕੁਲ ਜੀ, ਬਿਲਕੁਲ। ਹਾਂ।
ਕਲਾਕਾਰ ਨੇ ਗੀਤ ਕਿਸੇ ਨੇ ਲਿਖਿਆ, ਮਿਊਜ਼ਿਕ ਕਿਸੇ ਨੇ ਬਣਾਇਆ, ਸੰਗੀਤ ਧੁਨ ਕਿਸੇ ਨੇ ਬਣਾਈ, ਉਹਨੇ ਗਾਤਾ, ਉਹ ਇੱਕ ਗੀਤ ਦੇ ਨਾਲ ਹੀ ਹਿੱਟ ਹੋ ਗਿਆ ਅਤੇ ਉਹ ਕਲਾਕਾਰ ਬਣ ਗਿਆ।
ਹਾਂ।
ਅਤੇ ਉਹ ਫਿਰ ਲੋਕ ਜਿਹੜੇ ਬੱਚੇ ਆ ਨਵੇਂ, ਉਹ ਜਦੋਂ ਇੱਦਾਂ ਦਾ ਵੇਂਹਦੇ ਸਾਡੀ ਇੰਨੀ ਕਦਰ ਨਹੀਂ ਗੀ ਇਸ ਕਲਾ 'ਚ, ਇਸ ਕਰਕੇ ਦੂਜੇ ਪਾਸੇ ਜਾ।
ਬਿਲਕੁਲ ਜੀ। ਹਾਂ। ਹਾਂਜੀ। ਦੂਜੇ ਪਾਸੇ ਜਾਂਦੇ ਹੋ। ਬਾਬਾ ਜੀ, ਤੁਹਾਡੇ ਨਹੀਂ ਕਦੇ ਦਿਲ 'ਚ ਆਇਆ ਇੱਦਾਂ ਦਾ ਕੁਛ ਕਿ ਯਾਰ ਜਦੋਂ ਸਾਰੇ ਮਤਲਬ ਬੰਦੇ ਉੱਧਰ ਜਾ ਰਹੇ ਆ ਉਸ ਲਾਈਨ ਵੱਲ, ਕਿ ਤੁਸੀਂ ਨਹੀਂ ਕਦੇ ਸੋਚਿਆ?
ਨਹੀਂ, ਇਹ ਤੇ ਆਉਂਦਾ ਵਾ ਵੀ ਸਾਨੂੰ ਓਨਾ ਮਾਣ ਨਹੀਂ ਮਿਲ ਰਿਹਾ ਜਿੰਨਾ ਮਿਲਣਾ ਚਾਹੀਦਾ, ਪਰ ਕੁਝ ਬੰਦੇ ਜਿਹੜੇ ਧਰਮ ਨਾਲ ਜੁੜੇ ਆ ਉਹ ਨਹੀਂ ਜਾਣਾ ਚਾਹੁੰਦੇ, ਆਂਦੇ ਵੀ ਅਸੀਂ ਭਾਵੇਂ ਥੋੜ੍ਹੀ ਖਾ ਲਈਏ, ਅਸੀਂ ਧਰਮ ਦੇ ਵਿੱਚ ਹੀ ਰਵਾਂਗੇ।
ਮੈਂ ਨਹੀਂ ਮਿਲ ਰਿਹਾ। ਹਾਂਜੀ ਹਾਂਜੀ ਹਾਂ, ਬਿਲਕੁਲ,
ਅਤੇ ਜੇ ਜਿਹੜੇ ਚੰਗੇ ਬੰਦੇ ਆ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਇਹ ਇੰਨੀ ਵੀ ਗੱਲ ਨਹੀਂ ਵੀ ਉਹ ਭੁੱਖੇ ਮਰਦੇ ਆ, ਅਤੇ ਕੌਮ ਸਤਿਕਾਰ ਕਰਦੀ ਆ।
ਹਾਂ ਬਿਲਕੁਲ ਜੀ,
ਜੇ ਸਾਨੂੰ ਸੰਸਥਾਵਾਂ ਨਹੀਂ ਸਤਿਕਾਰ ਕਰਦੀਆਂ, ਲੋਕ ਸਾਨੂੰ ਸੁਣਦੇ ਆ, ਲੋਕ ਗੁਰਪੁਰਬਾਂ 'ਤੇ, ਜੋੜ ਮੇਲਿਆਂ 'ਤੇ, ਵਿਆਹ ਸ਼ਾਦੀਆਂ 'ਤੇ ਉਹ ਸੱਦਦੇ ਆ, ਪੈਸੇ ਵੀ ਦਿੰਦੇ ਰੱਜ ਕੇ, ਅਤੇ ਸਾਡਾ ਗੁਜ਼ਾਰਾ ਜ਼ਿੰਦਗੀ।
ਹੂੰ ਹੂੰ ਹਾਂਜੀ ਹਾਂਜੀ।
ਬਾਕੀ ਬੰਦੇ ਦੀ ਸੈਟਿਸਫੈਕਸ਼ਨ ਆ, ਉਹਨੂੰ ਆਪਣੀ ਸੰਤੁਸ਼ਟੀ ਆ ਜੋ ਕੁਝ ਮਿਲ ਰਿਹਾ ਉਹਦੇ ਵਿੱਚ। ਹਾਂਜੀ,
ਦੋਸਤੋ, ਬਾਬਾ ਜੀ ਦੀ ਗੱਲਾਂ ਸੁਣ ਕੇ ਮੈਨੂੰ ਇੱਕ ਗੱਲ ਤਾਂ ਅੱਜ ਸਮਝ ਆ ਗਈ ਕਿ ਦੋਸਤੋ, ਜੇਕਰ ਤੁਸੀਂ ਸਿੰਗਰਾਂ ਨੂੰ ਜਿੰਨਾ ਮਾਣ ਇੱਜ਼ਤ ਦਿੰਦੇ ਹੋ, ਉਹਨਾਂ ਨੂੰ ਸੁਣਨ ਜਾਂਦੇ ਹੋ, ਉਹਨਾਂ 'ਤੇ ਖਰਚਾ ਕਰਦੇ ਹੋ, ਤਾਂ ਮੇਰੀ ਇੱਕ ਰਿਕੁਐਸਟ ਹੈ, ਇਹਨਾਂ ਨੇ ਆਪਣਾ ਇਤਿਹਾਸ ਸਾਂਭ ਕੇ ਰੱਖਿਆ ਹੋਇਆ, ਠੀਕ ਹੈ ਜੀ, ਅਤੇ ਮੇਰੀ ਇਹੀ ਰਿਕੁਐਸਟ ਹੈ ਤੁਹਾਨੂੰ ਪਲੀਜ਼ ਤਾਂ ਸਪੀਕ ਇਹਨਾਂ ਨੂੰ ਵੀ ਪਲੀਜ਼ ਇਹਨਾਂ ਨੂੰ ਵੀ ਸੁਣਨ ਜਾਇਆ ਕਰੋ, ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਆਪਣੇ ਇਤਿਹਾਸ ਦੀ ਨੌਲੇਜ ਮਿਲੇ। ਕਿਉਂਕਿ ਦੋਸਤੋ, ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਕਿ ਜਦੋਂ ਤੁਹਾਨੂੰ ਇਤਿਹਾਸ ਦੀ ਨੌਲੇਜ ਹੋਊਗੀ, ਆਪਣੇ ਧਰਮ ਦੀ ਨੌਲੇਜ ਹੋਊਗੀ, ਤਾਂ ਤੁਹਾਨੂੰ ਉਹ ਤੁਹਾਡੇ ਲਈ ਇੱਕ ਬਹੁਤ ਵਧੀਆ ਗੱਲ ਹੈ ਕਿ ਨਾ ਬਾਬਾ ਜੀ?
ਬਿਲਕੁਲ ਬਿਲਕੁਲ।
ਅਤੇ ਬਾਬਾ ਜੀ, ਇੱਕ ਜਿਹੜੀ ਤੁਸੀਂ ਹੁਣ ਇੰਡੀਆ ਵੀ ਬਹੁਤ ਜ਼ਿਆਦਾ ਆਪਣਾ ਇੱਕ ਆਪਣਾ ਕਵੀਸ਼ਰੀ ਗਾਉਂਦੇ ਹੋ ਅਤੇ ਤੁਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਗਾਉਂਦੇ ਹੋ, ਕੋਈ ਫਰਕ ਲੱਗਿਆ ਜੀ ਦੋਨਾਂ ਥਾਵਾਂ 'ਤੇ ਤੁਹਾਨੂੰ?
ਬਹੁਤਾ ਜ਼ਿਆਦਾ ਨਹੀਂ ਫਰਕ, ਅਤੇ ਮਤਲਬ ਉੱਥੇ ਵੀ ਸੁਣਦੇ ਆ ਲੋਕ, ਇੱਥੇ ਵੀ ਸੁਣਦੇ ਆ, ਪਰ ਉੱਥੇ ਆਮ ਪਬਲਿਕ ਨੂੰ ਇਹਦੇ ਬਾਰੇ ਨੌਲੇਜ ਆ, ਕਿਉਂਕਿ ਸ਼ੁਰੂ ਤੋਂ ਲੈ ਕੇ ਜੋੜ ਮੇਲੇ, ਮੱਸਿਆ ਸੰਗਰਾਂਦਾਂ ਉੱਥੇ ਲੱਗਦੀਆਂ, ਲੋਕ ਇਹਦੇ ਨਾਲ ਜੁੜੇ ਆ।
ਓਕੇ। ਹਾਂਜੀ
ਅਤੇ ਇੱਥੇ ਕੁਝ ਨਵੇਂ ਬੰਦੇ ਜਦੋਂ ਆਉਂਦੇ ਆ, ਉਹਨਾਂ ਨੂੰ ਕਈਆਂ ਨੂੰ ਜਿਵੇਂ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਪਤਾ ਨਹੀਂ ਕਵੀਸ਼ਰੀ ਹੈ ਕੀ ਆ, ਅਤੇ ਉਹ ਥੋੜ੍ਹਾ ਜਿਹਾ ਉਹਦੇ ਨਾਲ ਥੋੜ੍ਹਾ ਘੱਟ ਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹੂੰ,
ਬਾਕੀ ਜਿਨ੍ਹਾਂ ਨੂੰ ਹੈਗਾ ਇੰਟਰਸਟ, ਉਹ ਸੁਣਦੇ ਵੀ ਆ ਇੱਦਾਂ।
ਬਿਲਕੁਲ ਜੀ, ਬਿਲਕੁਲ। ਅਤੇ ਬਾਬਾ ਜੀ, ਤੁਸੀਂ ਆਪਣਾ ਵੀ ਲਿਖ ਲੈਂਦੇ ਹੋ?
ਹਾਂਜੀ, ਮੈਂ ਲਿਖਿਆ ਜੀ ਆਪ, ਮੇਰੀਆਂ 13 ਪੁਸਤਕਾਂ ਛਪ ਚੁੱਕੀਆਂ।
ਵਾਹ ਜੀ ਵਾਹ ਜੀ ਵਾਹ ਜੀ। ਅੱਛਾ ਜੀ, ਵਾਹ ਜੀ ਵਾਹ ਬਾਬਾ ਜੀ।
ਹਾਂਜੀ, ਅਤੇ ਬਾਕੀ ਮੈਂ ਬਹੁਤ ਕੁਝ ਗਾਇਆ ਵੀ ਹੈ। 100 ਕੈਸਟ ਵਿੱਚ ਮੈਂ ਤਕਰੀਬਨ ਅੱਗੇ ਗਾਇਆ ਜੋਗੀ ਸਾਹਿਬ ਆਪਣੇ ਪਿਤਾ ਜੀ ਦੇ ਨਾਲ, ਅਤੇ ਉਹਦੇ ਵਿੱਚ ਬਹੁਤ ਸਾਰਾ ਮੇਰਾ ਰਿਕਾਰਡਿੰਗ ਹੋਈ ਉਹਨਾਂ ਦੀ ਕਵਿਤਾ ਵਿੱਚ ਹੀ, ਅਤੇ ਬਾਅਦ ਵਿੱਚ ਹੀ ਬਹੁਤ ਕੁਝ ਲਿਖਿਆ ਪਿਆ।
ਹਾਂਜੀ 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 ਹਾਂ, ਬਹੁਤ ਵਧੀਆ ਲੱਗਿਆ ਜੀ ਇਹ ਜਾਣਕਾਰੀ ਸੁਣ ਕੇ। ਅਤੇ ਬਾਬਾ ਜੀ, ਇੱਕ ਹੁਣ ਇੱਕ ਦੋ ਕੁਐਸਚਨ ਮੇਰੇ ਵੀ ਰਹਿਣਗੇ ਜਿਹੜੇ ਕਿ ਮੇਰੇ ਦਿਲ ਦੇ ਵਿੱਚ, ਦੇਖੋ ਤੁਸੀਂ ਇੱਕ ਇਸ ਟਾਈਮ ਆਪਣੇ ਧਰਮ ਦਾ ਇੱਕ ਉਹ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਹੈ ਨਾ ਜੀ? ਧਰਮ, ਹਰ ਇਨਸਾਨ ਧਰਮ ਨਾਲ ਜੁੜਿਆ ਹੋਇਆ। ਤਾਂ ਬਾਬਾ ਜੀ, ਇੱਕ ਛੋਟਾ ਜਿਹਾ ਕੁਐਸਚਨ ਪੁੱਛਣਾ ਚਾਹੂੰਗਾ, ਧਰਮ ਇਨਸਾਨ ਲਈ ਹੈ ਕੀ ਆ ਇਨਸਾਨ ਧਰਮ ਲਈ?
ਧਰਮ ਇਨਸਾਨ ਵਾਸਤੇ ਆ, ਪਰ ਧਰਮ ਦਾ ਸਹੀ ਉਹਨੂੰ ਸਮਝਣਾ, ਉਹਦੇ 'ਤੇ ਚੱਲਣਾ।
ਹਾਂਜੀ ਹਾਂ ਹਾਂਜੀ
ਸਾਡੀ ਹੁਣ ਤਰਾਸਦੀ ਇਹ ਹੈ ਵੀ ਅਸੀਂ ਸਿਰਫ ਉਹ ਧਰਮ ਵਿਖਾਵੇ ਦਾ ਰਹਿ ਗਿਆ।
ਹਾਂ
ਜੋ ਸਿੱਖਿਆਵਾਂ, ਜੋ ਸਿਧਾਂਤ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਆ, ਉਦੋਂ ਤੋਂ ਆਪਾਂ ਪਿੱਛੇ ਹਟਦੇ ਗਏ ਹਾਂ।
ਹਾਂਜੀ ਹਾਂ
ਉਹ ਹੁਣ ਇੱਕ ਵਿਖਾਵਾ, ਜਿਵੇਂ ਭੇਸ ਲਾ ਲਓ ਤੁਸੀਂ, ਬਾਣਾ, ਬਾਣਾ ਪਾ ਕੇ ਤੇ ਜਦੋਂ ਆਪਾਂ ਕੋਈ ਗਲਤ ਕੰਮ ਕਰਦਾ, ਆਉਣ ਵਾਲੀ ਸਾਡੀ ਜਨਰੇਸ਼ਨ, ਜਿਹੜੇ ਬੱਚੇ, ਸਾਡੇ ਪੀੜ੍ਹੀ ਜਿਹੜੀ ਆ, ਉਹ ਪਿੱਛੇ ਤਾਂ ਹੀ ਚਲੀ ਗਈ ਸਿੱਖੀ ਤੋਂ, ਇਤਿਹਾਸ ਤੋਂ, ਕਿਉਂਕਿ ਜੋ ਕੁਝ ਬੱਚਾ ਵੇਂਹਦਾ ਉਹ ਉਹਦੇ ਦਿਲ ਤੇ ਅਸਰ ਪੈਂਦਾ।
ਹਾਂ। ਹਾਂਜੀ। ਹਾਂ।
ਅਸੀਂ ਕੇਵਲ ਇਹਨੂੰ ਇੱਕ ਕਰਮਕਾਂਡ ਦੇ ਤੌਰ ਤੇ, ਜਿਸ ਕਰਮਕਾਂਡ ਵਿੱਚੋਂ ਗੁਰੂ ਸਾਹਿਬਾਂ ਨੇ ਸਾਨੂੰ ਕੱਢਿਆ ਸੀ, ਹਰ ਧਰਮ ਦੇ ਲੋਕਾਂ ਨੂੰ ਕੱਢਿਆ ਸੀ ਕਰਮਕਾਂਡ ਚੋਂ, ਉਹਨਾਂ ਕਰਮਕਾਂਡਾਂ 'ਚ ਅਸੀਂ ਆਪ ਫਸਦੇ ਜਾ ਰਹੇ ਹਾਂ।
ਹਾਂਜੀ। ਕੱਢਿਆ ਸੀ, ਬਿਲਕੁਲ ਜੀ। ਆਪ ਫਸਦੇ।
ਵਿਖਾਵੇ ਦਾ ਰਹਿ ਗਿਆ ਤੇ ਅਸਲ ਧਰਮ ਦੀ ਜੋ ਸਿੱਖਿਆਵਾਂ, ਸੱਚ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਬੇਇਨਸਾਫੀ ਨਹੀਂ ਕਰਨੀ ਕਿਸੇ ਦੇ ਨਾਲ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਮਿੱਠਾ ਬੋਲਣਾ, ਇਹ ਸਾਰੀਆਂ ਜਿਹੜੇ ਚੰਗੇ ਗੁਣ ਸਨ ਉਹ ਗੁਣ ਦੂਰ ਜਾਂਦੇ ਰਹੇ ਤੇ ਸਾਡੇ ਕੋਲ ਕੇਵਲ ਵਿਖਾਵਾ ਰਹਿ ਗਿਆ।
ਹਾਂਜੀ। ਹੱਕ ਨਹੀਂ ਖਾਣਾ। ਹਾਂਜੀ।
ਥੋੜ੍ਹੇ ਬੰਦੇ ਆ, ਇਹ ਨਹੀਂ ਮੈਂ ਕਹਿੰਦਾ ਵੀ ਸਾਰੀ ਦੁਨੀਆ ਹੀ ਬੀਜਨਾਸ ਹੋ ਗਿਆ ਕਿਸੇ ਚੀਜ਼ ਦਾ, ਪਰ ਮੈਜੋਰਟੀ ਜਿਹੜੀ ਆ ਅਸੀਂ ਧਰਮ ਤੋਂ ਦੂਰ ਚਲੇ।
ਹਾਂਜੀ। ਨਹੀਂ, ਬਿਲਕੁਲ ਜੀ, ਜਿਹੜਾ ਸਮਾਜ ਬਾਬਾ ਜੀ ਬਣਦਾ ਨਾ, ਉਹ ਰਲ ਮਿਲ ਕੇ ਹੀ ਬਣਦਾ।
ਹਾਂ,
ਜੇ ਉਹਦੇ 'ਚ ਸਾਰੇ ਚੰਗੇ ਬੰਦੇ ਹੋ ਗਏ, ਸ਼ਾਇਦ ਸਮਾਜ ਤਾਂ ਵੀ ਨਾ ਤੁਰੇ, ਜੇ ਸਾਰੇ ਮਾੜੇ ਹੋ ਗਏ, ਸਮਾਜ ਤਾਂ ਵੀ ਨਹੀਂ ਤੁਰੂਗਾ। ਤਾਂ ਜਿਹੜਾ ਸਮਾਜ ਬਣਦਾ ਉਹ ਚੰਗੇ ਤੇ ਮਾੜੇ ਬੰਦਿਆਂ ਨੂੰ ਲੈ ਕੇ ਬਣਦਾ।
ਕਿਉਂਕਿ ਮਾੜੇ ਮਾੜੇ ਹੋਣ ਤੇ ਚੰਗੇ ਫੇਰ ਪਰਖੇ ਜਾਣਗੇ।
ਬਿਲਕੁਲ ਜੀ, ਬਿਲਕੁਲ, ਹਾਂ, ਉਹੀ ਗੱਲ ਹੈ ਕਿ ਇਹ ਦੋਨੋਂ ਚੀਜ਼ਾਂ ਜ਼ਰੂਰੀ ਹੈ। ਨਾ ਨਾ ਬਾਬਾ ਜੀ, ਤੁਸੀਂ ਬਹੁਤ ਸੋਹਣਾ ਤੇ ਖੂਬਸੂਰਤ ਜਵਾਬ ਦਿੱਤਾ ਇਹਦਾ। ਤੇ ਬਾਬਾ ਜੀ, ਰੱਬ ਕੀ ਹੈ?
ਰੱਬ ਇੱਕ ਸ਼ਕਤੀ ਆ।
ਹਾਂਜੀ।
ਰੱਬ ਕੋਈ ਨਾ ਕੋਈ ਮਨੁੱਖ ਆ, ਨਾ ਕੋਈ ਚਿੰਨ੍ਹ ਚੱਕਰ, ਨਾ ਉਹਦਾ ਰੂਪ ਰੰਗ ਆ ਕੋਈ।
ਹਾਂਜੀ।
ਉਹ ਇੱਕ ਸ਼ਕਤੀ ਆ ਤੇ ਉਹ ਸ਼ਕਤੀ ਹਰ ਬੰਦੇ 'ਚ ਵਸਦੀ ਆ, ਹਰ ਥਾਂ ਜਰਰੇ ਜਰਰੇ 'ਚ ਵਸ ਰਿਹਾ।
ਹਾਂ।
ਜੇ ਅਸੀਂ ਦੂਸਰੇ ਨੂੰ ਵੀ, ਦੂਸਰੇ ਵਿੱਚ ਵੀ ਰੱਬ ਤੱਕਾਂਗੇ, ਫਿਰ ਉਹਦਾ ਵੀ ਆਪਾਂ ਸਤਿਕਾਰ ਕਰਾਂਗੇ। ਤੇ ਜੇ ਆਪਾਂ ਜਿਹੜਾ ਵੈਰ ਵਿਰੋਧ ਇੱਕ ਦੂਜੇ ਪ੍ਰਤੀ ਆ, ਇਸੇ ਕਰਕੇ ਆਪਾਂ ਦੂਜੇ ਵਿੱਚ ਰੱਬ ਨਹੀਂ ਤੱਕਦੇ।
ਬਿਲਕੁਲ ਬਿਲਕੁਲ। ਨਹੀਂ ਤੱਕ।
ਰੱਬ ਸਾਰੀ ਦੁਨੀਆ ਵਿੱਚ ਹਰ ਥਾਂ ਵਸ ਰਿਹਾ, ਪਸ਼ੂ ਪੰਛੀ ਵਸਦਾ, ਹਰ ਥਾਂ ਜਰਰੇ ਜਰਰੇ ਵਿੱਚ ਵਸ ਰਿਹਾ।
ਬਿਲਕੁਲ ਜੀ, ਬਿਲਕੁਲ। ਦੋਸਤੋ, ਬਾਬਾ ਜੀ ਦੇ ਕਹਿਣ ਦਾ ਮਤਲਬ ਹੈ ਕਿ ਰੱਬ ਹਰ ਜਗ੍ਹਾ ਹੈ, ਰੱਬ ਇਨਸਾਨ ਦੇ ਵਿੱਚ ਹੀ ਹੁੰਦਾ। ਤਾਂ ਪਲੀਜ਼ ਜਦੋਂ ਵੀ ਤੁਸੀਂ ਕਿਸੇ ਨੂੰ ਦੇਖਦੇ ਹੋ ਨਾ, ਅੱਜ ਕੱਲ੍ਹ ਬਾਬਾ ਜੀ ਸੋਸ਼ਲ ਮੀਡੀਆ ਦਾ ਟਾਈਮ ਹੈ, ਅੱਜ ਕੱਲ੍ਹ ਹਰੇਕ ਨਹੀਂ, ਮੈਂ ਚਲੋ ਕਹੂੰਗਾ ਬਹੁਤ ਲੋਕ ਇੱਦਾਂ ਹੈ ਕਿ ਉਹ ਤੁਹਾਡੀਆਂ ਜਸਟ ਗਲਤੀਆਂ ਹੀ ਕੱਢਦੇ ਹੈ, ਪਰ ਇਹ ਨਹੀਂ ਦੇਖਦੇ ਜਦੋਂ ਕੋਈ ਤੁਸੀਂ ਚੰਗਾ ਕੰਮ ਵੀ ਕਰਦੇ ਹੋ ਹੈ ਨਾ, ਉਹਦਾ ਐਪਰੀਸ਼ੀਏਟ ਨਹੀਂ ਕਰਨਗੇ, ਪਰ ਜੇ ਤੁਸੀਂ ਤੁਹਾਡੇ ਤੋਂ ਕੋਈ ਮਾੜਾ ਕੰਮ ਹੋ ਗਿਆ ਨਾ, ਉਹ ਅੱਜ ਕੱਲ੍ਹ ਬੜਾ ਉੱਤੇ ਤੱਕ ਲੈ ਕੇ ਜਾਂਦੇ ਆ ਹਰੇਕ, ਹੈ ਨਾ।
ਇਹ ਤੇ ਅੱਜ ਫਿਤਰਤ ਹੋ ਗਈ ਆ, ਸੁਭਾਅ ਬਣ ਗਿਆ ਮਨੁੱਖ ਦਾ, ਕਿਉਂਕਿ 100 ਕਿਸੇ ਵਿੱਚ ਗੁਣ ਆ ਨਾ, ਕਿਤੇ ਇੱਕ ਔਗਣ ਕੋਈ ਮਾੜੀ ਜਿਹੀ ਵੇਖ ਲਈ ਤਰੁੱਟੀ, ਉਹਦਾ ਆਪਾਂ ਛੱਜ ਜ਼ਰੂਰ ਮੰਨਣਾ, ਉਹਦਾ ਕਮੈਂਟ ਕਰੀ ਜਾਣਾ।
ਹਾਂਜੀ। ਹਾਂਜੀ। ਹਾਂ। ਹਾਂਜੀ। ਬਿਲਕੁਲ।
ਜਿਹਨਾਂ ਨੂੰ ਕੁਝ ਵੀ ਨਹੀਂ ਨਾ ਪਤਾ, ਉਹਨਾਂ ਵੀ ਬੋਲੀ ਜਾਣਾ ਆਹ ਗੱਲ ਇੱਦਾਂ ਕਿਉਂ ਹੋ ਗਈ।
ਹਾਂ।
ਤੇ ਚੰਗਾ ਕੋਈ ਕੰਮ ਕਰ ਗਿਆ, ਉਹਨੂੰ ਕਦੇ ਉਹਦੀ ਸ਼ਲਾਘਾ ਨਹੀਂ ਕਰਨੀ, ਕਦੇ ਉਹਦਾ ਸਤਿਕਾਰ ਨਹੀਂ ਕਰਨਾ।
ਬਿਲਕੁਲ ਜੀ, ਬਿਲਕੁਲ। ਆਪਾਂ ਨੂੰ ਹੁਣ ਆਦਤ।
ਤੇ ਇਸ ਕਰਕੇ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਵੀ ਤੁਸੀਂ ਔਗਣ ਵੇਖਣੇ ਆ ਤੇ ਆਪਣੇ ਵਿੱਚ ਵੇਖੋ ਤੇ ਗੁਣ ਦੂਸਰਿਆਂ ਦੀ ਸ਼ਲਾਘਾ ਕਰੋ।
ਹਾਂ। ਕਿ ਉਹੀ ਕਿ ਬੁਰਾ ਦੇਖਣ ਮੈਂ ਚਲਾ, ਬੁਰਾ ਨਾ ਮਿਲੇ ਕੋਈ, ਜਬ ਦੇਖਾ ਆਪਣੇ ਅੰਦਰ ਮੁਝਸੇ ਬੁਰਾ ਨਾ ਕੋਈ।
ਹਾਂਜੀ, ਇਹ ਬੁਰਾ, ਹਾਂ ਬਿਲਕੁਲ ਬਿਲਕੁਲ, ਮਹਾਰਾਜ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਉਹ ਪਾਸੇ ਆਪਾਂ ਆਉਂਦੇ ਨਹੀਂ।
ਬੁਰੇ ਨਾ ਕੋਈ। ਹਾਂਜੀ। ਤੇ ਬਾਬਾ ਜੀ, ਰੱਬ ਕਰਦਾ ਕੀ ਹੈ?
ਰੱਬ ਸਭ ਕੁਝ ਕਰਦਾ, ਰੱਬ ਦੀ ਸ਼ਕਤੀ ਦੇ ਨਾਲ ਹੀ ਸਾਰਾ ਕੁਝ ਚੱਲ ਰਿਹਾ।
ਹਾਂਜੀ, ਠੀਕ ਹੈ। ਕਿ ਮਤਲਬ ਉਹੀ ਹੈ ਜੀ ਕਿ ਰੱਬ ਮਿੰਟ ਲਾਉਂਦਾ ਜੇ ਕਿਸੇ ਰਾਜੇ ਨੂੰ ਭਿਖਾਰੀ ਬਣਾਉਣਾ ਹੋਵੇ ਜਾਂ ਭਿਖਾਰੀ ਨੂੰ ਰਾਜਾ ਬਣਾਉਣਾ ਹੋਵੇ, ਉਹਦੇ ਮਤਲਬ ਰੰਗ ਹੈ ਸਾਰੇ।
ਬਿਲਕੁਲ ਬਿਲਕੁਲ ਬਿਲਕੁਲ। ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਕੀੜਾ ਥਾਪਦਾ ਪਾਤਸ਼ਾਹੀ ਲਸ਼ਕਰ ਕਰੇ ਸੁਆ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਤੇ ਉਹ ਤੁਸੀਂ ਦੱਸ ਹੀ ਦਿੱਤਾ ਕਿ ਰੱਬ ਰਹਿੰਦਾ ਕਿੱਥੇ ਹੈ।
ਉਹਦੇ ਬਾਕੀ ਇਹ ਰੱਬ ਜਿਹੜਾ, ਰੱਬ ਉਦੋਂ ਆਪਾਂ ਬੰਦਾ ਵੀ ਇਨਸਾਨ ਰੱਬ ਬਣ ਜਾਂਦਾ ਜਦੋਂ ਕਿਸੇ ਗਰੀਬ ਦੀ ਬਾਂਹ ਫੜਦਾ, ਕਿਸੇ ਦੁਖੀ ਦਾ ਇਲਾਜ ਕਰਦਾ, ਕੋਈ ਬੰਦਾ ਮਰਦਾ ਜਾਂਦਾ ਉਹਦਾ ਇਲਾਜ ਕਰਵਾਉਂਦਾ, ਉਹਨੂੰ ਬਚਾ ਲੈਂਦਾ, ਉਹ ਇੱਕ ਕਿਸਮ ਦਾ ਬੰਦਾ ਹੀ ਰੱਬ ਆ।
ਹਾਂਜੀ। ਹਾਂ। ਹਾਂਜੀ। ਹਾਂ।
ਤੇ ਜਦੋਂ ਉਹੀ ਬੰਦਾ ਤੇ ਉਹੀ ਆ, ਜੇ ਕਿਸੇ ਗਰੀਬ ਨੂੰ ਮਾਰਦਾ, ਹਾਂਜੀ, ਕਿਸੇ ਦੀ ਧੀ ਭੈਣ ਦੀ ਇੱਜ਼ਤ ਲੁੱਟਦਾ, ਉਹ ਸ਼ੈਤਾਨ ਬਣ ਗਿਆ।
ਬਿਲਕੁਲ। ਹੂੰ। ਹਾਂ।
ਉਹ ਉਦੋਂ ਰੱਬ ਜਾਂਦਾ ਰਿਹਾ ਉਹਦੇ ਦਿਲ ਚੋਂ, ਹੈ ਤੇ ਦਿਲ ਦੇ ਵਿੱਚ ਹੀ ਆ।
ਬਿਲਕੁਲ। ਹੂੰ।
ਇਹ ਮਾਨੀ ਆ ਸਾਡਾ ਸੋਚ ਆ ਸਾਡੀ ਕਿਹੜੇ ਪਾਸੇ ਤੁਰਦੀ ਆ, ਸੋਚਦਾ ਇਹ ਮਨੁੱਖ।
ਬਿਲਕੁਲ ਜੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਦੇ ਰਾਜ 'ਚ ਮੈਂ ਸੁਣਿਆ ਸੀਗਾ ਕਿ ਚਾਹੇ ਮੰਦਰ, ਮਸਜਿਦ, ਚਾਹੇ ਗੁਰਦੁਆਰਾ, ਉਹਨਾਂ ਨੇ ਸਾਰਿਆਂ ਦੇ ਉੱਤੇ ਸੋਨਾ ਜੜਿਆ ਸੀਗਾ। ਉਹਨਾਂ ਨੇ ਹਰ ਧਰਮ ਨੂੰ ਇੱਕ ਅੱਖ ਨਾਲ ਹੀ ਦੇਖਿਆ ਜਦੋਂ ਵੀ ਦੇਖਿਆ, ਤੇ ਹਰ ਮਤਲਬ ਸਾਰੇ ਇਨਸਾਨਾਂ ਨੂੰ ਵੀ ਇੱਕ ਅੱਖ ਨਾਲ ਹੀ ਦੇਖਿਆ। ਤੇ ਆਪਣਾ ਇਤਿਹਾਸ ਇੰਨਾ ਜ਼ਿਆਦਾ ਅਮੀਰ ਹੈ, ਬਟ ਇਸ ਇਤਿਹਾਸ ਤੋਂ ਨਾ ਅੱਜ ਕੱਲ੍ਹ ਦੇ ਬੱਚੇ ਜਾਣੂ ਨਹੀਂ ਹੈਗੇ ਤੇ ਉਹ ਦੂਰ ਹੁੰਦੇ ਜਾ ਰਹੇ ਹੈ। ਕੋਈ ਸਾਨੂੰ ਇੱਦਾਂ ਦੀ ਕੋਈ ਗਿਆਨ ਦਿਓ ਕਿ ਉਹ ਆਪਣੇ ਇਤਿਹਾਸ ਨਾਲ ਜੁੜਨ।
ਵੇਖੋ, ਇਹ ਜ਼ਿੰਮੇਵਾਰੀਆਂ ਹੁੰਦੀਆਂ ਧਾਰਮਿਕ ਸੰਸਥਾਵਾਂ ਦੀਆਂ, ਜਿਵੇਂ ਸਿੱਖਾਂ ਦੀ ਸੁਪਰੀਮ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਗੁਰਦੁਆਰੇ, ਹੋਰ ਵੀ ਟਕਸਾਲਾਂ, ਬਹੁਤ ਸਾਰੀਆਂ ਸਿੱਖ ਸੰਸਥਾਵਾਂ ਹੈਗੀਆਂ।
ਹਾਂਜੀ। ਹਾਂਜੀ। ਹਾਂਜੀ।
ਸਾਡੀ ਇੱਕ ਥੋੜ੍ਹੀ ਜਿਹੀ ਸਮੇਂ ਦੇ ਨਾਲ ਪਤਾ ਨਹੀਂ ਕੀ ਰੰਗ ਬਦਲ ਗਿਆ ਲੋਕਾਂ ਦਾ।
ਹਾਂਜੀ।
ਅਸੀਂ ਜ਼ਿਆਦਾ ਜ਼ੋਰ ਜਿਹੜਾ ਨਾ ਉਹ ਲੰਗਰਾਂ 'ਤੇ ਲਾਤਾ, ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਬਣਾ ਬਣਾ ਕੇ ਲੱਖਾਂ ਕਰੋੜਾਂ ਰੁਪਈਏ ਉਧਰ ਤਾਂ ਖਰਚਦੇ ਆ।
ਵਾਹ ਜੀ। ਹਾਂਜੀ।
ਇਹ ਸਾਡੇ ਬੱਚੇ ਜਿਹੜੇ ਆ ਇਹ ਸਿੱਖੀ ਤੋਂ ਦੂਰ ਚਲੇ ਗਏ, ਇਤਿਹਾਸ ਤੋਂ ਦੂਰ ਚਲੇ ਗਏ। ਇਹਨਾਂ ਨੂੰ ਕਿਵੇਂ ਨੇੜੇ ਲਿਆਉਣਾ, ਇਹਦੇ ਵਾਸਤੇ ਕੋਈ ਉਪਰਾਲਾ ਨਹੀਂ।
ਹਾਂ।
ਇਹਦੇ ਵਾਸਤੇ ਕੋਈ ਚੰਗੇ ਸਕੂਲ ਖੋਲ੍ਹੇ ਜਾਣ, ਧਾਰਮਿਕ ਵਿੱਦਿਆ ਵੀ ਜਿੱਥੇ ਦਿੱਤੀ ਜਾਵੇ ਅਤੇ ਉਹਦੇ ਵਿੱਚ ਅਕੈਡਮਿਕ ਵਿੱਦਿਆ ਵੀ ਉੱਚ ਪੱਧਰ ਦੀ। ਜਿਵੇਂ ਹੁਣ ਸਾਡੇ ਬੱਚੇ ਸਾਰੇ ਇੱਧਰ ਪਲਾਨ ਕਰਕੇ ਬਾਹਰ ਮੁਲਕਾਂ ਵਾਸਤੇ, ਅਤੇ ਉਹ ਉੱਥੇ ਜੇ ਬੱਚਿਆਂ ਨੂੰ IAS competition ਵਾਸਤੇ ਇਹ ਸੰਸਥਾਵਾਂ ਮਦਦ ਕਰਨ, ਗਰੀਬ ਬੱਚਿਆਂ ਦੀ ਟੈਲੈਂਟ ਵੇਖ ਕੇ ਕਿਹੜਾ ਬੱਚਾ ਅੱਗੇ ਜਾ ਸਕਦਾ, ਸਾਡੇ ਵੀ ਉੱਥੇ ਅਫਸਰ ਪੈਦਾ ਹੋਣ ਔਰ ਸਾਡੇ ਨਾਲ ਨਾਲ ਉਹਨਾਂ ਦੀ ਇੱਕ ਸ਼ਰਤ ਹੋਵੇ ਵੀ ਉਹ ਇਤਿਹਾਸ ਨਾਲ ਜੁੜਿਆ ਹੋਵੇ, ਉਹਨੂੰ ਸਮਝ ਹੋਵੇ, ਅਤੇ ਜੇ ਐਸਾ ਉਪਰਾਲਾ ਕੀਤਾ ਜਾਵੇ ਤਾਂ ਬੱਚੇ ਜੁੜ ਸਕਦੇ ਆ।
ਹਾਂਜੀ। ਹਾਂ। ਹੂੰ ਹੂੰ। ਹੂੰ।
ਅਤੇ ਬਾਹਰ ਵੀ ਇੱਥੇ ਮੈਂ ਇਹੋ ਸੋਚਦਾ ਵੀ ਸਾਡੇ ਜਿਹੜੇ ਗੁਰਦੁਆਰੇ ਆ, ਸਾਡਾ ਮੇਨ ਤਾਂ ਇਹੀ ਚੀਜ਼ ਰਹਿ ਗਿਆ ਇੱਧਰ, ਅਤੇ ਜਾਂ ਸੰਸਥਾਵਾਂ ਕੁਝ ਹੋਣ ਜਿਹੜੀਆਂ ਐਸਾ ਉਪਰਾਲਾ ਕਰਨ, ਕੋਈ ਇਹੋ ਜਿਹੇ ਚੰਗੇ ਸਕੂਲ ਜਿਹਦੇ ਧਾਰਮਿਕ ਵਿੱਦਿਆ ਵੀ ਦਿੱਤੀ ਜਾਵੇ, ਉੱਚ ਪੱਧਰ ਦੀ ਵਿੱਦਿਆ ਹੋਵੇ, ਨਾਲ ਦੂਸਰੀ ਵਿੱਦਿਆ ਵੀ, ਅਕੈਡਮਿਕ ਵਿੱਦਿਆ ਵੀ, ਬਰਾਬਰ ਦੋਵੇਂ ਚੀਜ਼ਾਂ ਦੇ ਕੇ ਅਤੇ ਬੱਚਿਆਂ ਨੂੰ ਸਿੱਖੀ ਦੇ ਨਾਲ, ਇਤਿਹਾਸ ਦੇ ਨਾਲ ਜੋੜਿਆ ਜਾ ਸਕੇ।
ਬੱਚੇ ਜੁੜ ਸਕਦੇ। ਹਾਂਜੀ। ਜੋੜਿਆ ਜਾਵੇ। ਬਾਬਾ ਜੀ, ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਤੇ ਕਵੀਸ਼ਰੀ ਦੀ ਇੰਨੀ ਕੁ ਜ਼ਿਆਦਾ ਸੇਵਾ ਕਰਦੇ ਹੋ, ਕੀ ਤੁਹਾਨੂੰ ਕਦੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲੀ ਹੈ ਜੀ?
ਨਹੀਂ, ਬਹੁਤ ਘੱਟ।
ਅੱਛਾ ਜੀ।
ਜਿੰਨੀ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲ ਰਹੀ, ਸੰਭਾਲਿਆ ਨਹੀਂ ਜਾ ਰਿਹਾ।
ਓਹੋ। ਹਾਂਜੀ।
ਇਹਦੇ ਮੈਂ ਤੁਹਾਨੂੰ ਮਿਸਾਲ ਦਿੰਦਾ ਵੀ ਸਿੱਖ ਪੰਥ ਦੇ ਸਭ ਤੋਂ ਵੱਡੇ ਢਾਡੀ, ਢਾਡੀਆਂ ਦੇ ਪਿਤਾਮਾ ਗਿਆਨੀ ਸੋਹਣ ਸਿੰਘ ਜੀ ਸੀਤਲ, ਏਡੀ ਵੱਡੀ ਹਸਤੀ, ਸਾਰੀ ਉਮਰ ਸਿੱਖ ਪੰਥ ਦਾ ਪ੍ਰਚਾਰ ਕੀਤਾ।
ਹਾਂਜੀ। ਹੂੰ।
ਜਿੰਨਾ ਇਤਿਹਾਸ ਉਹਨਾਂ ਨੇ ਲਿਖਿਆ, ਜਿੰਨੀ ਖੋਜ ਕੀਤੀ ਆ, ਮੇਰਾ ਖਿਆਲ ਕੋਈ ਬੰਦਾ ਨਹੀਂ ਕਰ ਸਕਿਆ।
ਹਾਂਜੀ। ਹਾਂਜੀ।
ਤੇ ਤੁਸੀਂ ਹੈਰਾਨ ਹੋਵੋਗੇ, ਲੁਧਿਆਣੇ ਉਹ ਰਹਿੰਦੇ ਸੀ, ਜਿੱਦਣ ਉਹਨਾਂ ਦੀ ਡੈਥ ਹੁੰਦੀ ਆ, ਉੱਥੇ ਕੋਈ ਧਾਰਮਿਕ ਆਗੂ, ਕੋਈ ਸ਼੍ਰੋਮਣੀ ਕਮੇਟੀ ਮੈਂਬਰ, ਕੋਈ ਲੀਡਰ ਨਹੀਂ ਗਿਆ।
ਹੂੰ ਹੂੰ।
ਕੋਈ 4 10 15 ਢਾਡੀ ਸੀ, 10 15 ਕਵੀਸ਼ਰ ਸੀ, ਔਰ ਜਿਨ੍ਹਾਂ ਨੂੰ ਆਮ ਤੌਰ ਤੇ ਹੀ ਮਾੜਾ ਹੀ ਕਹਿੰਦੇ ਆ ਵੀ ਇੱਕ ਕਲਾਕਾਰੀ ਨੂੰ ਉਤਸ਼ਾਹਤ ਕਰਦੇ ਆ, ਜਗਦੀਸ਼ ਸੋ ਜੱਸੋਵਾਲ ਹੋਣੀ, ਉਹਨਾਂ ਨੇ ਜਾ ਕੇ ਅਰਥੀ ਨੂੰ ਮੋਢਾ ਦਿੱਤਾ ਨਾਲ ਸਾਡੇ।
ਹਾਂਜੀ। ਅੱਛਾ ਜੀ।
ਉਹ ਭੋਗ ਤੇ ਵੀ ਉਹੀ ਆਏ, ਹੋਰ ਕੋਈ ਨਹੀਂ। ਜੇ ਐਡਾ ਵੱਡਾ ਬੰਦਾ ਜਿਹਨੇ ਸਾਰੀ ਉਮਰ ਸਿੱਖ ਪੰਥ ਲਈ ਲਾਈ ਆ, 90 ਸਾਲ ਦੇ ਕਰੀਬ ਉਹ ਬੰਦਾ ਜੀਵਿਆ, 80 ਪੁਸਤਕਾਂ ਉਹਨੇ ਲਿਖੀਆਂ।
ਹੂੰ ਹੂੰ। ਹਾਂਜੀ।
ਹਾਂਜੀ, ਜੇ ਉਹਦਾ ਸਤਿਕਾਰ ਨਹੀਂ ਤੇ ਬਾਕੀ ਸਾਡੇ ਵਰਗੇ ਕੀ ਆਸ ਰੱਖਦੇ ਆ ਇਹਨਾਂ ਸੰਸਥਾਵਾਂ ਦੇ ਕੋਲੋਂ?
ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਦੀ ਗੱਲ ਬਿਲਕੁਲ ਸੱਚੀ ਹੈ। ਤੇ ਬਾਬਾ ਜੀ, ਹੁਣ ਐਂਡ 'ਚ ਵੀ ਮੈਂ ਇੱਕ ਅਰਦਾਸ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਕਿ ਕੋਈ ਉਹ ਦੋ ਲਾਈਨਾਂ ਜਿਹੜੀ ਤੁਹਾਡੇ ਦਿਲ ਦੇ ਬੜੇ ਨੇੜੇ ਹੋਣ, ਵੀ ਉਹ ਸਾਡੇ ਪਲੀਜ਼ ਸਰੋਤਿਆਂ ਨਾਲ ਸਾਂਝੀਆਂ ਕਰੋ।
ਉਹ ਤਾਂ ਉੱਦਾਂ ਜਿੱਦਾਂ ਬਾਪ ਨੂੰ ਆਪਣੇ ਸਾਰੇ ਪੁੱਤਰ ਪਿਆਰੇ ਹੁੰਦੇ ਆ, ਰਚਨਾ ਤੇ ਸਾਰੀ ਪਿਆਰੀ ਹੁੰਦੀ ਆ ਤੇ, ਪਰ ਇੱਕ ਵੱਖਰੀ ਚੀਜ਼ ਮਿਸਾਲ ਉਹਦੀ ਹੈ, ਉਹ ਮੈਂ ਤੁਹਾਡੇ ਸਾਹਮਣੇ ਕਹਿਣੀ ਚਾਹੁੰਦਾ।
ਹਾਂਜੀ। ਬਿਲਕੁਲ ਜੀ, ਬਿਲਕੁਲ। ਪਲੀਜ਼ ਜੀ, ਹਾਂਜੀ।
ਉਹਦਾ ਮੈਂ ਥੋੜ੍ਹੀ ਬੈਕਗਰਾਉਂਡ ਦੱਸਦਾ ਵੀ ਮਾਲਵੇ ਦੇ ਵੱਡੇ ਕਵੀਸ਼ਰ ਹੋਏ ਆ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇਗਾ, ਬਾਊ ਰਾਜਬਲੀ।
ਬਿਲਕੁਲ ਜੀ, ਬਿਲਕੁਲ।
ਤੇ ਉਹ ਮੁਸਲਮਾਨ ਸੀ ਤੇ ਓਵਰਸੀਰ ਸਨ, ਤੇ ਉਹ ਗਾਉਂਦੇ ਨਹੀਂ ਸਨ, ਕੇਵਲ ਲਿਖਦੇ ਸੀ।
ਹਾਂਜੀ। ਲਿਖਦੇ ਸੀ।
ਉਹ ਕਵਿਤਾ ਦਾ ਹੜ੍ਹ ਵਗਦਾ ਸੀ ਉਹਨਾਂ ਦੇ ਦਿਮਾਗ 'ਚ।
ਵਾਹ ਜੀ ਵਾਹ।
ਤੇ ਉਹਨਾਂ ਨੇ ਇੱਕ ਨਵੀਂ ਰਚਨਾ ਕੀਤੀ, ਉਹਦਾ ਨਾਂ ਰੱਖਿਆ 72 ਕਲੀਆ।
72 ਕਲੀਆ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਬਹੁਤ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਦੀ ਉਸ ਸਮੇਂ 'ਚ ਤਸਵੀਰ ਵੀ ਲਾਈ, ਥੱਲੇ ਲਿਖ ਕੇ ਲਾਤਾ ਕਵੀਸ਼ਰੀ ਦਾ ਮਾਰਤੰਡ ਹੈ, ਭਾਵੇਂ ਇਹਦੇ ਨਾਲੋਂ ਵੱਡਾ ਕਵੀਸ਼ਰ ਕੋਈ ਨਹੀਂ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਲਗਭਗ 30-35 ਸਾਲ ਕਿਸੇ ਨੇ ਦੁਬਾਰਾ 72 ਕਲੀਆ ਨਹੀਂ ਲਿਖਿਆ।
ਵਾਹ ਜੀ ਵਾਹ।
ਤੇ ਮੈਂ ਆਪਣੇ ਪਿਤਾ ਜੀ ਨੂੰ ਕਿਹਾ ਵੀ ਮੇਰਾ ਚਿੱਤ ਕਰਦਾ ਵੀ ਮੈਂ ਲਿਖਾਂ।
ਲਿਖਾਂ।
ਤੇ ਉਹ ਮੈਨੂੰ ਕਹਿੰਦੇ ਵੀ ਤੂੰ ਆਪਣੀ ਪੜ੍ਹਾਈ ਦਾ ਮਾਣ ਕਰਦਾ, ਵੀ ਪੜ੍ਹਿਆ ਕਰਕੇ ਮੈਂ ਲਿਖ ਲੂੰਗਾ, ਪਰ ਕਵਿਤਾ ਦਾ ਤੇ ਪੜ੍ਹਾਈ ਦਾ ਕੋਈ ਸੰਬੰਧ ਨਹੀਂ ਹੁੰਦਾ, ਅਨਪੜ੍ਹ ਬੰਦੇ ਵੀ ਵਧੀਆ ਕਵਿਤਾ ਲਿਖ ਗਏ।
ਹੂੰ ਹੂੰ। ਬਿਲਕੁਲ।
ਮੈਂ ਕਿਹਾ ਮੈਂ ਕਵਿਤਾ ਪੜ੍ਹਾਈ ਦਾ ਨਹੀਂ ਮਾਣ ਕਰਦਾ, ਪਰ ਮੇਰਾ ਦਿਲ ਕਰਦਾ ਮੈਂ ਲਿਖਾਂ।
ਹਾਂਜੀ।
ਸੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮੈਂ ਉਹਦੇ ਨਾਲੋਂ ਮਾਤਰਾ ਦੇ ਲਿਹਾਜ਼ ਨਾਲ ਇਹ ਡੇਢਾ ਛੰਦ ਹੈ 108 ਕਲੀਆ, ਉਹ ਲਿਖਿਆ ਔਰ ਰਿਕਾਰਡ ਕਰਵਾਇਆ।
ਅੱਛਾ ਜੀ।
ਇਹਨੂੰ ਗਾਉਣਾ ਵੀ ਔਖਾ, ਕਿਉਂਕਿ ਇਹਨੇ ਸ਼ਬਦ ਕਹਿਣੇ ਔਖੇ ਆ।
ਵਾਹ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਵਿੱਚ ਹੈ। ਬਿਲਾਸਪੁਰ ਰਿਆਸਤ ਦਾ ਰਾਜਾ ਭੀਮ ਚੰਦ ਕਲੂਰੀਆ ਦਰਸ਼ਨ ਕਰਨ ਵਾਸਤੇ ਆਉਂਦਾ ਤੇ ਉਹ ਕਹਿੰਦਾ ਮੈਂ ਨਹੀਂ ਝੁਕਣਾ, ਗੁਰੂ ਮੇਰੇ ਪੈਰਾਂ ਤੇ ਝੁਕ ਜਾਵੇ, ਮੈਂ ਰਾਜਾ, ਗੁਰੂ ਇੱਕ ਸਾਧ ਦਾ ਪੁੱਤਰ ਹੈ, ਦੂਸਰਾ ਮੇਰੀ ਉਮਰ ਵਡੇਰੀ ਆ, ਗੁਰੂ ਅਜੇ 17-18 ਸਾਲ ਦਾ ਬੱਚਾ ਹੈ।
ਹਾਂਜੀ। ਹੂੰ ਹੂੰ। ਬਿਲਕੁਲ। ਹੂੰ।
ਪਰ ਸਤਿਗੁਰਾਂ ਦੇ ਦਰਬਾਰ ਦੀ ਆਨ ਸ਼ਾਨ ਟੌਰ ਵੇਖ ਕੇ ਜਿਵੇਂ ਝੁਕਣ ਲਈ ਮਜਬੂਰ ਹੋਏਗਾ, ਉੱਥੇ ਇਹ ਛੰਦ ਹੈ।
ਮਨ ਚੋਂ ਯਾਰ ਤਿਆਗ ਦੇ ਜੇ ਤੂੰ ਬਣਨਾ ਸ਼ਹਿਰਾ, ਅਣਖੀ ਹਾਰ ਨਹੀਂ ਮੰਨਦੇ ਮੰਨਦੇ, ਜਿੱਤ ਨਹੀਂ ਸਕਦੇ ਕੈਰਾ।
ਗਲ ਚੋਲਾ ਰੇਸ਼ਮ ਪਾ ਬੱਧੀ ਦਸਤਾਰ, ਜੁੱਤੀ ਤਿਲੇਦਾਰ ਬਣਾਉਂਦਾ ਟੌਰ, ਦੱਸਣ ਲਈ ਜੌਰ ਘੜੇ ਕਈ ਘੜਤਾਂ ਗੁਰੂ ਘਰ ਜਾਣਾ। ਲਾ ਕਲਗੀ ਹੀਰਿਆਂ ਦੀ ਪਹਿਨ ਕੇ ਮਾਲਾ, ਕਰਨ ਵਖਾਲਾ, ਦੱਸਣ ਲਈ ਸ਼ਾਨ ਮਤਾਂ ਅਭਿਮਾਨ, ਜੜੇ ਕਈ ਜੜਤਾਂ ਰੋਬ ਵਖਾਣਾ।
ਹੋ ਕੇ ਸ਼ਾਨ ਮੇਰੀ ਤੱਕ ਕੇ ਗੁਰੂ ਖੁਦ ਢਈ ਕੇ ਚਰਨੀ ਪਈ ਕੇ ਮੰਨੂਗਾ ਹਾਰ ਕਰੂ ਸਤਕਾਰ, ਸੋਚੀ ਗਲਤਾਨ ਗੁਰੂ ਦਰ ਘੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣਾ, ਸੋਚਾਂ ਵਿੱਚ ਵਹਿ ਗਿਆ ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਫੱਬਣ ਪੈ ਆਸਣ ਤੇ ਗੁਰੂ ਦਸਮੇਸ਼ ਸ਼ਾਹੀ ਦਰਵੇਸ਼, ਮੱਥੇ ਤੇ ਢਲਕ ਨਾਰਾਨੀ ਝਲਕ, ਤੇਜ ਜਿਉਂ ਭਾਨ ਮਾਰਦਾ ਚਮਕਾਂ। ਸਿਰ ਕਲਗੀ ਸੋਂਦੀ ਪਈ ਹੀਰਿਆਂ ਜੜੀ ਮੋਤੀਆਂ ਮੜੀ, ਨੈਣਾ ਮੇ ਮਸਤੀ ਅਗੰਮੀ ਹਸਤੀ, ਸੋਹਣ ਸੁਲਤਾਨ ਮਾਰਦੇ ਧਮਕਾਂ।
ਉਹ ਜੋ ਚੰਨ ਪਰਿਵਾਰ ਵਿੱਚੋਂ ਨਰਾਲੀ ਸ਼ਾਨ ਪਿਆਰ ਦੀ ਖਾਣ, ਹੰਕਾਰ
ਹੰਕਾਰ ਦਾ ਕਿਲਾ ਹੋ ਗਿਆ ਢਿੱਲਾ ਤੇ ਆਕੜ ਖਾਨ ਸਦਾ ਹੋ ਤੁੱਕ ਗਿਆ। ਤੱਕ ਚੜਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਕਾਣ, ਸੋਚਾਂ ਵਿੱਚ ਵਹਿ ਗਿਆ ਮਾਣ ਸਭ ਢਹਿ ਗਿਆ, ਭੁੱਲ
ਤੱਕ ਚੜ੍ਹਤ ਭੀਮ ਚੰਦ ਨੀਤ ਦਾ
ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਗਈ।
ਵਾਹ ਜੀ ਵਾਹ ਜੀ। ਮੈਂ ਬਾਬਾ ਜੀ ਇੱਕ ਗੱਲ ਕਹਿਣਾ ਚਾਹੂੰਗਾ, ਰੌਂਗਟੇ ਖੜੇ ਹੋ ਗਏ ਵੀ ਇਹ ਦੇਖ ਲਓ ਵੀ ਇਹ ਤੋਂ ਵੱਧ ਮੈਂ ਕੁਛ ਨਹੀਂ ਕਹੂੰਗਾ ਵੀ ਇੰਨਾ ਕੁ ਸਕੂਨ। ਤੇ ਮੈਂ ਅੱਜ ਇਹ ਮੈਂ ਇਸ ਵਾਰ ਅੱਜ ਤੱਕ ਦੀ ਜੀ ਅਸੀਂ 30 ਤੋਂ 35 ਵੀਡੀਓ ਰਿਲੀਜ਼ ਕਰ ਚੁੱਕੇ ਹਾਂ, ਜਿਸ 'ਚ ਮੈਂ ਕਾਫੀ ਇੰਟਰਵਿਊ ਵੀ ਲਿੱਤੀਆਂ ਸਿੰਗਰਾਂ ਦੀ, ਪਰ ਅੱਜ ਦੀ ਮੇਰੀ ਇੰਨੀ ਕੁ ਜ਼ਿਆਦਾ ਬੈਸਟ ਵੀਡੀਓ ਕਹਿ ਸਕਦਾ ਜਿਹਨੂੰ ਮੈਂ ਵੀ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਕਿ ਅੱਜ ਤੁਸੀਂ ਇੱਥੇ ਆਏ ਹੋ ਬਾਬਾ ਜੀ, ਕਿ ਮੈਂ ਇਹ ਤੋਂ ਵੱਧ ਮੇਰੇ ਹੁਣ ਬੋਲ ਹੀ ਖਤਮ ਹੋ ਗਏ।
ਸਾਨੂੰ ਵੀ ਬਹੁਤ ਚੰਗਾ ਲੱਗਾ। ਆਪਾਂ ਵੀ ਬਹੁਤ ਇੰਟਰਵਿਊ ਕੀਤੀਆਂ ਕਰਦੇ ਨੇ ਦੇ ਲੋਕ, ਪਰ ਕੁਝ ਵੱਖਰੇ ਸਵਾਲ ਤੁਸਾਂ ਜਿਹੜੇ ਸਾਨੂੰ ਪੁੱਛੇ ਆ, ਬਹੁਤ ਘੱਟ ਲੋਕੀ ਇਹ ਜਾਣਕਾਰੀ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਕਿਉਂ ਉਹਨਾਂ ਬੱਚਿਆਂ ਦੇ ਵੀ ਸ਼ਾਇਦ ਸਵਾਲ ਹੋਣਗੇ ਜਿਹੜੇ ਤੁਹਾਡੇ ਰਾਹੀਂ ਸਾਡੇ ਕੋਲ ਪਹੁੰਚੇ ਆ, ਤੇ ਇਸ ਕਰਕੇ ਬਹੁਤ ਵਧੀਆ, ਸਾਨੂੰ ਵੀ ਚੰਗਾ ਲੱਗਾ।
ਹਾਂਜੀ ਬਿਲਕੁਲ ਜੀ ਬਿਲਕੁਲ। ਨਹੀਂ, ਮੈਂ ਤੁਹਾਡੀ ਹਾਜ਼ਰੀ 'ਚ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜੀ ਆਪਣੇ ਸਰੋਤਿਆਂ ਨੂੰ ਜਿਹੜੇ ਮੈਨੂੰ ਇਸ ਟਾਈਮ ਦੇਖ ਰਹੇ ਹਨ। ਦੋਸਤੋ, Vichar Manch ਦਾ ਜਿੱਦਾਂ ਤੁਹਾਨੂੰ ਪਤਾ ਟੈਗ ਲਾਈਨ ਹੀ ਹੈ ਤੁਹਾਡਾ ਸਿਰਫ ਤੁਹਾਡੇ ਲਈ। ਦੋਸਤੋ, ਸਾਨੂੰ ਇਹੀ ਹੁੰਦਾ ਕਿ ਵੱਧ ਤੋਂ ਵੱਧ ਆਪਣੀ ਪੰਜਾਬੀ ਕਮਿਊਨਿਟੀ ਨੂੰ ਪੰਜਾਬ ਦੇ ਨਾਲ ਜੋੜ ਕੇ ਰੱਖਿਆ ਜਾ ਸਕੇ, ਤਾਂ ਕਿ ਜਿਹੜੇ ਆਉਣ ਵਾਲੇ ਬੱਚੇ ਹੈ ਇਹ ਵੀ ਸਾਡੇ ਇਤਿਹਾਸ ਨਾਲ ਜਾਣੂ ਹੋਣ। ਕਿ ਦੋਸਤੋ, ਇੱਕ ਮੈਂ ਅੱਜ ਹੋਰ ਅਪੀਲ ਲੱਗੀ ਹਾਂ ਜੀ ਕਰਨ। ਦੋਸਤੋ, ਜੇਕਰ ਤੁਸੀਂ ਐਡੀਲੇਡ ਦੇ ਵਿੱਚ ਰਹਿੰਦੇ ਹੋ ਤੇ ਜੇਕਰ ਮੇਰੇ ਕਿਸੇ ਵੀਰ ਭੈਣ ਭਰਾ ਨੂੰ ਲੱਗਦਾ ਕਿ ਅਸੀਂ ਇੱਥੇ ਆ ਕੇ ਕੋਈ ਮੱਲਾਂ ਮਾਰੀਆਂ, ਤਰੱਕੀ ਕੀਤੀ ਹੈ ਤੇ ਸਾਡੀ ਗੱਲਾਂ ਸੁਣ ਕੇ ਕਿਸੇ ਜਵਾਕ ਦਾ ਭਲਾ ਹੋ ਸਕਦਾ, ਤਾਂ ਦੋਸਤੋ ਪਲੀਜ਼ Vichar Manch 'ਤੇ ਆਓ ਤੇ ਆਪਣੀ ਤਰੱਕੀ ਦੀਆਂ ਗੱਲਾਂ ਸੁਣਾਓ, ਤਾਂ ਕਿ ਜਿਹੜੇ ਜਵਾਕ ਇੱਥੇ ਸੰਘਰਸ਼ ਕਰ ਰਹੇ ਆ ਉਹਨਾਂ ਨੂੰ ਫਾਇਦਾ ਮਿਲ ਸਕੇ। ਤਾਂ ਦੋਸਤੋ, ਜਿਹੜਾ ਵੀ ਮੇਰਾ ਵੀਰ ਭਰਾ ਭੈਣ ਮੇਰੀ ਗੱਲ ਸੁਣ ਰਿਹਾ, ਤਾਂ ਪਲੀਜ਼ ਆਪਣਾ ਸਾਡੇ ਨੂੰ ਫੋਨ ਦਿੱਤੇ ਹੋਏ ਨੰਬਰ 'ਤੇ ਕਾਲ ਕਰੋ ਤੇ ਸਾਡੇ ਨਾਲ ਰਾਬਤਾ ਕਰੋ ਤੇ ਗੱਲਾਂ ਕਰੋ, ਤਾਂ ਕਿ ਤੁਹਾਡੀਆਂ ਗੱਲਾਂ ਸੁਣ ਕੇ ਸਾਡੇ ਜਵਾਕਾਂ ਨੂੰ ਕੁਝ ਸਿੱਖਣ ਨੂੰ ਮਿਲੇ।
ਬਾਬਾ ਜੀ, ਜਿੱਦਾਂ ਤੁਸੀਂ ਅੱਜ ਮੈਨੂੰ ਕਵੀਸ਼ਰੀ ਸੁਣਾਈ ਹੈ, ਮੇਰੇ ਤਾਂ ਹੋ ਗਏ ਰੌਂਗਟੇ ਖੜ੍ਹੇ। ਮੈਨੂੰ ਪਤਾ ਹੈ ਸਾਡੇ ਸਰੋਤਿਆਂ ਨੂੰ ਵੀ ਬਹੁਤ ਚੰਗਾ ਲੱਗਿਆ ਹੋਣਾ। ਅਤੇ ਜਿੱਦਾਂ ਕਿ ਹੁਣ ਜੇਕਰ ਜਿੱਦਾਂ ਤੁਸੀਂ ਇੰਡੀਆ 'ਚ punjab 'ਚ ਜਾਓਗੇ ਤਾਂ ਇਹ ਪ੍ਰੋਗਰਾਮ ਸਾਰੇ ਕਿਤੇ ਜਾਣਾ, ਅਤੇ ਜੇਕਰ ਕਿਸੇ ਸਰੋਤੇ ਨੇ ਜਾਂ ਫਿਰ ਕਿਸੇ ਵੀਰ ਭਾਈ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਉਹ ਕਿੱਦਾਂ ਕਰ ਸਕਦਾ?
ਇਹਦਾ ਮੈਂ ਅੱਗੇ ਵੀ ਤੁਹਾਡਾ ਇੱਕ ਜਿਹੜਾ ਕੁਐਸਚਨ ਪਹਿਲਾਂ ਆਇਆ ਸੀ ਨਾ ਵੀ ਤੁਹਾਨੂੰ ਸਪੋਰਟ ਕਿੰਨੀ ਕੁ ਮਿਲੀ ਹੈ, ਉਹਦੇ ਵਿੱਚ ਇਹ ਆ ਵੀ ਅਸੀਂ ਬੜਾ ਕੋਸ਼ਿਸ਼ ਕਰਨ ਦੇ ਬਾਵਜੂਦ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਇੱਕ ਢਾਡੀ ਕਵੀਸ਼ਰਾਂ ਵਾਸਤੇ ਇੱਕ ਟ੍ਰੇਨਿੰਗ ਕਾਲਜ ਸ਼ੁਰੂ ਕਰਵਾਇਆ ਹੈ, ਗਿਆਨੀ ਸੋਹਣ ਸਿੰਘ ਜੀ ਸੀਤਲ।
ਹਾਂਜੀ। ਹਾਂ। ਅੱਛਾ ਜੀ। ਹਾਂਜੀ।
ਅਤੇ ਉਹ ਵੈਸੇ ਜਿਸ ਢੰਗ ਨਾਲ ਚੱਲਣਾ ਚਾਹੀਦਾ ਉਸ ਹਿਸਾਬ ਨਾਲ ਉਹ ਟ੍ਰੇਨਰ ਉੱਥੇ ਵਧੀਆ ਨਹੀਂ ਰੱਖ ਰਹੇ, ਬਾਕੀ ਬਿਲਡਿੰਗ ਸਭ ਕੁਝ ਉਹਨਾਂ ਨੇ ਕੀਤਾ।
ਹਾਂਜੀ। ਹੂੰ ਹੂੰ।
ਅਤੇ ਜਿੰਨੇ ਢਾਡੀ ਕਵੀਸ਼ਰ ਜਿੰਨੇ ਕੁ ਹੈਗੇ ਆ ਨਾ ਇਸ ਵੇਲੇ ਕੰਮ ਕਰ ਰਹੇ ਆ, ਉਹ ਇੱਕ ਦੂਜੇ ਉਸਤਾਦਾਂ ਕੋਲੋਂ ਸਿੱਖ ਸਿੱਖ ਕੇ ਹੀ ਮਤਲਬ ਆਪਣੇ ਤੌਰ 'ਤੇ ਹੀ ਇਹ ਕੰਮ ਕਰ ਰਹੇ ਆ।
ਅੱਛਾ।
ਅਤੇ ਸਾਡੇ ਤੱਕ ਜਿਹਨੇ ਕਰਨੀ ਪਹੁੰਚ ਹੋਵੇ, ਅਸੀਂ punjab 'ਚ ਹੀ ਰਹਿੰਦੇ, ਮੈਂ ਜਲੰਧਰ ਰਹਿ ਰਿਹਾ ਅਤੇ ਗੁਰਮੁਖ ਸਿੰਘ MA ਕਰਕੇ ਮੇਰਾ ਨਾਮ ਤੁਸੀਂ ਜਾਣਦੇ ਹੀ ਹੋ, ਅਤੇ ਨਾਲ ਦੇ ਸਾਥੀ ਦਲਜੀਤ ਸਿੰਘ ਸੇਖਵਾਂ, ਇਹ ਰਣਜੀਤ ਸਿੰਘ ਚੀਮਾ, ਇਹ ਦੋਵੇਂ ਜ਼ਿਲ੍ਹਾ ਗੁਰਦਾਸਪੁਰ ਤੋਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਅਤੇ ਰਣਜੀਤ ਸਿੰਘ ਜੀ। ਹਾਂਜੀ। ਹਾਂਜੀ।
ਅਤੇ ਟੈਲੀਫੋਨ ਨੰਬਰ ਆਪਾਂ ਦੇ ਦਿੰਦੇ ਹਾਂ ਅਤੇ ਸਾਡੇ ਨਾਲ ਸੰਪਰਕ ਕਰਕੇ ਜੋ ਸਾਨੂੰ ਪਤਾ, ਅਸੀਂ ਆਪਣੇ ਕੋਲ ਕੁਝ ਲੁਕਾ ਕੇ ਨਹੀਂ ਰੱਖਦੇ, ਬੱਚਿਆਂ ਨੂੰ ਸਾਰਾ ਕੁਝ ਦੱਸਣ ਵਾਸਤੇ ਤਿਆਰ ਹਾਂ।
ਹਾਂਜੀ, ਪਲੀਜ਼। ਹਾਂਜੀ। ਬਿਲਕੁਲ।
ਅਤੇ 9814444276 ਇਹ ਮੇਰਾ ਮੋਬਾਈਲ ਨੰਬਰ, ਇਸ ਨੰਬਰ 'ਤੇ ਪਹੁੰਚ ਕਰਕੇ ਤੁਸੀਂ ਸਾਡੇ ਕੋਲ ਜਾਣਕਾਰੀ ਲੈ ਸਕਦੇ।
ਬਸ ਇਸ ਨੰਬਰ 'ਤੇ ਪਹੁੰਚ ਕਰ ਸਕਦੇ ਬੰਦੇ। ਹਾਂਜੀ ਹਾਂਜੀ। ਨਹੀਂ, ਤੁਹਾਡਾ ਮੈਂ ਨੰਬਰ ਇਹ ਐਪੀਸੋਡ 'ਚ ਵੀ ਆਪਣਾ ਥੱਲੇ ਚਲਾ ਦੂੰਗਾ ਜੀ, ਅਤੇ ਤਾਂ ਕਿ ਤੁਹਾਡੇ ਲਈ ਮਤਲਬ ਲੋਕਾਂ ਲਈ ਥੋੜ੍ਹਾ ਹੋਰ ਸੌਖਾ ਹੋ ਜਾਵੇ।
ਆ ਪਾ ਦਿਓ। ਹਾਂਜੀ, ਸੌਖਾ ਹੋ ਜਾਏ। ਠੀਕ ਆ।
ਅਤੇ ਲਓ ਜੀ, ਫਤਿਹ ਬੁਲਾਈਏ ਜੀ ਫਿਰ ਹੁਣ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਹਾਂਜੀ, thank you ਜੀ।
ਵਾਹਿਗੁਰੂ
ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।